ਨਾਲ ਖਾਂਦੇ ਹਾਂ ਨਾ, ਫਾਸਟ ਫੂਡ ਖਾਂਦੇ ਹਾਂ, ਉਹ ਬਣਦੇ ਦਿਖਾਉਣੇ ਨੇ ਵੀ ਕਿੰਨੇ ਮੈਦੇ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਇਹ ਕਿੰਨੇ ਸਾਲੇ ਸਖਤ ਹੁੰਦੇ ਨੇ, ਟੁੱਟਦੇ ਤੱਕ ਨਹੀਂ ਹੈਗੇ। ਅਤੇ ਆਹ ਦੇਖੋ, ਮੈਦਾ ਹੀ ਮੈਦਾ ਨਿਰਾ ਚੱਪਲਾਂ ਦੇ ਵਿੱਚ ਉਵੇਂ ਹੀ। ਸਫਾਈ ਦਾ ਪਹਿਲੀ ਗੱਲ ਤਾਂ ਕੌਣ ਸਫਾਈ ਰੱਖਦਾ? ਉਹਨਾਂ ਨੇ ਕਿਹੜਾ ਆਪ ਖਾਣੇ ਹੁੰਦੇ ਨੇ, ਤੁਹਾਡੇ ਤੱਕ ਹੀ ਪਹੁੰਚਾਉਣੇ ਨੇ, ਆਪਣੇ ਤੱਕ ਹੀ ਪਹੁੰਚਾਉਣੇ ਨੇ। ਆਹ ਦੇਖੋ ਤੁਸੀਂ, ਆਹ ਅਰਾਰੋਟ ਪਾਤਾ, ਬਹੁਤ ਸਿਹਤ ਲਈ ਖਤਰਨਾਕ ਆ ਇਹ, ਹੱਡੀਆਂ ਨੂੰ ਬਿਲਕੁਲ ਗਾਲ ਦਿੰਦਾ ਹੈ, ਇੰਨਾ ਖਤਰਨਾਕ ਆ। ਆਹ ਦੇਖੋ ਤੁਸੀਂ, ਨਿਰਾ ਹੀ ਮੈਦਾ ਆਹ, ਕਿੱਡੀ ਕਿੱਡੀ ਮੋਟੀ ਲੇਅਰ ਬਣਾਈ ਜਾਂਦੇ ਨੇ ਉਹਦੀ ਮੈਦੇ ਦੀ। ਆਹ ਦੇਖੇ ਰਹੇ, ਬਣੇ ਬਣੇ ਰਹੋ ਵੀਡੀਓ ਦੇ ਵਿੱਚ, ਨਾਲੇ ਵੀਡੀਓ ਨੂੰ ਸ਼ੇਅਰ ਕਰ ਦਿਓ ਕਿ ਇੱਕ ਦਾ ਵੀ ਭਲਾ ਹੋ ਗਿਆ ਨਾ, ਬਹੁਤ ਪੁੰਨ ਵਾਲਾ ਕੰਮ ਆ। ਆਹ ਦੇਖੋ, ਕਿੱਡੀ ਮੋਟੀ ਲੇਅਰ ਬਣ ਗਈ ਉਹਦੀ ਮੈਦੇ ਦੀ, ਟੁੱਟ ਨਹੀਂ ਰਹੀ ਇਹ, ਕਿਸੇ ਟੀਨ ਪਲੇਟ ਵਾਂਗੂ, ਕਿਸੇ ਪੇਪਰ ਵਾਂਗੂ ਚੜ੍ਹੀ ਜਾਂਦੀ ਹੈ, ਬਿਲਟੀ ਜਾਂਦੀ ਹੈ, ਰੋਲ ਬਣੀ ਜਾਂਦੇ ਨੇ, ਟੁੱਟ ਨਹੀਂ ਰਹੀ ਇਹ। ਕਿੰਨੀ ਸਖਤ ਹੋਊਗੀ ਅਤੇ ਇਹ ਪਚ ਕਿਵੇਂ ਜਾਊਗੀ ਆਪਣੇ ਸਰੀਰ ਦੇ ਵਿੱਚ ਜਾ ਕੇ? ਕਿ ਜਿਹੜੀ ਇੰਨੀ ਚੀਜ਼ ਸਖਤ ਆ, ਉਹ ਪਚੂਗੀ ਕਿਵੇਂ? ਇਹ ਤਾਂ ਲੋਹੇ ਵਾਲਾ ਕੰਮ ਆ, ਲੋਹੇ ਨਾਲੋਂ ਵੀ ਉੱਪਰ ਦੀ ਹੋ ਗਿਆ। ਲੋਹਾ ਕਿਤੇ ਨਾ ਕਿਤੇ ਜਰ ਜੋਰ ਲਾ ਕੇ ਗਲ ਜਾਂਦਾ, ਇਹਨੂੰ ਤਾਂ ਜਰਬ ਨਹੀਂ ਲੱਗਣੀ। ਆਹ ਦੇਖੋ।